ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਜੋ ਅੱਜ ਸਾਂਝਾ ਐਕਸ਼ਨ ਫਰੰਟ ਦੇ ਬੈਨਰ ਹੇਠ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਦੇ ਦਫ਼ਤਰ ਮੂਹਰੇ ਧਰਨਾ ਰੱਖਿਆ ਗਿਆ ਸੀ, ਉਹਦੇ ਵਿੱਚ ਅਹੁਦੇ ਅ, ਪੁਲਿਸ ਅਧਿਕਾਰੀਆਂ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਵਾ ਬੈਠ ਕੇ ਅੱਜ ਡੀਆਈਜੀ ਸਾਹਿਬ ਨਾਲ ਮੀਟਿੰਗ ਕਰਵਾਈ ਗਈ ਆ, ਜਿਹਦੇ ਵਿੱਚ ਜੋ ਸਾਡੀਆਂ ਮੁੱਖ ਮੰਗਾਂ ਸੀ ਉਹਨਾਂ ਨੂੰ ਵਾਚਦੇ ਹੋਏ ਡੀਆਈਜੀ ਸਾਹਿਬ ਨੇ ਤੁਰੰਤ ਜਿਹੜਾ ਹੱਲ ਕਰਨ ਦਾ ਜਿਹੜਾ ਵਾ ਭਰੋਸਾ ਦਵਾਇਆ ਵਾ। ਔਰ ਨਾਲ ਦੀ ਨਾਲ ਜਿਹੜੇ ਮੋਟਰਸਾਈਕਲ ਰੇਹੜੀ ਦੀ ਸ਼ਿਕਾਇਤ ਆ ਰਹੀ ਸੀ ਕਿ ਨਜਾਇਜ਼ ਚਲਾਨ ਕੱਟ ਰਹੇ ਸੀ, ਉਹਦੇ ਸੰਬੰਧੀ ਵੀ ਅੱਜ ਜਿਹੜਾ ਵਾ ਅ, ਸ਼ਹਿਰੀ ਪੁਲਿਸ ਨੇ ਦੱਸਿਆ ਕਿ ਅਸੀਂ ਅੱਗੇ ਤੋਂ ਜਿਹੜਾ ਵਾ ਚਲਾਨ ਨਹੀਂ ਕੱਟਾਂਗੇ। ਸਤਾਰਾਂ ਤਰੀਕ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਆ, ਸਤਾਰਾਂ ਤਰੀਕ ਤੱਕ ਸਾਨੂੰ ਟਾਈਮ ਦਿੱਤਾ ਜਾਵੇ ਔਰ ਇਹਨਾਂ ਦਾ ਜਿਹੜੇ ਮਸਲੇ ਆ ਜਲਦੀ ਹੱਲ ਕੀਤੇ ਜਾਣਗੇ ਤੇ ਰੇਹੜੀ ਫੜੀ ਜਿਹੜੇ ਵਾਲੇ ਵੀਰ ਜਿੱਦਾਂ ਅੱਗੇ ਰੁਜ਼ਗਾਰ ਕਰਦੇ ਆ, ਪਹਿਲੀ ਦੀ ਤਰ੍ਹਾਂ ਇਹ ਜਿਹੜਾ ਆਪਣਾ ਰੁਜ਼ਗਾਰ ਕਰ ਸਕਣਗੇ। ਔਰ ਦੂਸਰਾ ਜਿਹੜਾ ਪੁਲਿਸ ਨਾਲ ਸੰਬੰਧਿਤ ਕੁਝ ਹੋਰ ਕ੍ਰਾਈਮ ਦੇ ਮਸਲੇ ਸੀ, ਉਹਦੇ ਸੰਬੰਧੀ ਵੀ ਡੀਆਈਜੀ ਸਾਹਿਬ ਨੇ ਸਾਰੀਆਂ ਗੱਲਾਂ ਧਿਆਨ ਵਿੱਚ ਲੈ ਕੇ ਸਾਰੇ ਮਸਲਿਆਂ ਨੂੰ ਵਿਚਾਰਦਿਆਂ ਹੋਇਆਂ ਅਲੱਗ-ਅਲੱਗ ਅਫਸਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਔਰ ਜਲਦੀ ਜਿਹੜਾ ਹੱਲ ਕਰਨ ਲਈ ਜਿਹੜਾ ਵਾ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਹੱਲ ਕਰਨ ਲਈ ਵਿਸ਼ਵਾਸ ਦਿਵਾਇਆ ਗਿਆ। ਔਰ
ਕਿੰਨੇ ਮਸਲੇ ਸੀਗੇ?
ਮਸਲੇ ਵੱਖ-ਵੱਖ ਜਥੇਬੰਦੀਆਂ ਦੇ ਅ, ਹੈਗੇ ਸੀ ਜੀ। ਤੇ ਇਸ ਤਰੀਕੇ ਨਾਲ ਜਿਹੜਾ ਵਾ ਸਾਂਝਾ ਐਕਸ਼ਨ ਫਰੰਟ ਵੱਲੋਂ ਜਿੰਨੀਆਂ ਜਥੇਬੰਦੀਆਂ ਸਾਡੇ ਨਾਲ ਅ, ਚੱਲ ਰਹੀਆਂ ਵਾ, ਉਹ ਸਾਰੀਆਂ ਦੇ ਮਸਲੇ ਵੱਖਰੇ ਵੱਖਰੇ ਸੀ।
ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈਗਾ ਸੀਗਾ, ਕੀ ਗੱਲਬਾਤ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਜਿਸ ਤਰ੍ਹਾਂ ਕਿ ਸਾਡੇ ਬਾਬਾ ਜੋਗਾ ਜੀ ਵਡਾਲਾ ਨੇ ਦੱਸਿਆ ਉਹਨਾਂ ਨੇ ਕਿ ਸਾਂਝਾ ਐਕਸ਼ਨ ਗਰੁੱਪ ਦਾ ਜਿਹੜਾ ਇੱਕ ਕੁਝ ਦਿਨ ਪਹਿਲਾਂ ਨਿਰਣਾ ਲਿਆ ਗਿਆ ਸੀ ਕਿ ਵੱਖ-ਵੱਖ ਥਾਣੇ 'ਚ ਜਿਹੜੇ ਪੈਂਡਿੰਗ ਪਏ ਮੈਟਰ ਸੀ, ਉਹਨਾਂ ਨੂੰ ਹੱਲ ਕਰਾਉਣ ਵਾਸਤੇ ਜਿਹੜਾ ਪੰਦਰਾਂ ਤਰੀਕ ਦਾ ਜਿਹੜਾ ਧਰਨਾ ਮਿਥਿਆ ਸੀ, ਉਹ ਧਰਨੇ ਨੂੰ ਮੁੱਖ ਰੱਖਦੇ ਹੋਏ ਅੱਜ ਆਈਜੀ ਬਾਰਡਰ ਦੇ ਨਾਲ ਸਾਡੀ ਜਿਹੜੀ ਆ ਮੀਟਿੰਗ ਕਰਵਾਈ ਗਈ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਜਿਹੜਾ ਵਾ ਤੁਹਾਡਾ ਹੱਲ ਕੀਤਾ ਜਾਵੇਗਾ। ਜੇਕਰ ਉਹ ਹੱਲ ਨਹੀਂ ਕਰਦੇ, ਇਸੇ ਤਰ੍ਹਾਂ ਮਿੱਠੀਆਂ ਗੋਲੀਆਂ ਦੇਈ ਜਾਂਦੇ ਆ ਵੀ ਜਨਤਾ ਨੂੰ ਥਾਣੇ ਦੇ ਵਿੱਚ ਫੇਰੇ ਮਰਵਾ ਕੇ ਕਦੀ ਕਿਤੇ ਕਦੀ ਕਿਤੇ ਖੱਜਲ ਖਰਾਬ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਕਿ ਇਹ ਜਿਹੜਾ ਵਾ ਇਹਨਾਂ ਨੂੰ ਇਹਦਾ ਨਤੀਜਾ ਜਿਹੜਾ ਵਾ ਬਹੁਤ ਹੀ ਫੇਰ ਭੁਗਤਣਾ ਪਵੇਗਾ। ਐਤਕੀ ਆਪਾਂ ਇੱਥੇ ਨਹੀਂ, ਚੰਡੀਗੜ੍ਹ ਡੀਜੀਪੀ ਦੇ ਜਿਹੜਾ ਦਫ਼ਤਰ ਆ, ਉੱਥੇ ਜਿੰਨੀਆਂ ਵੀ ਪਾਰਟੀਆਂ ਨੇ ਉੱਥੇ ਖੜ ਕੇ ਜਿਹੜਾ ਵਾ ਭੁੱਖ ਹੜਤਾਲ ਤੇ ਬਿਠਾਇਆ ਜਾਊਗਾ ਤੇ ਜੋ ਵੀ ਅਫਸਰ ਇਹਦੇ ਨਾਲ ਕੇਸ ਦੇ ਰਿਲੇਟਡ ਹੋਵੇਗਾ ਤੇ ਇਹ ਮੰਗ ਕੀਤੀ ਜਾਵੇਗੀ ਕਿ ਉਹਨਾਂ ਨੂੰ ਚੰਡੀਗੜ੍ਹ ਸੱਦ ਕੇ ਤੇ ਸਾਨੂੰ ਜਨਤਾ ਦੇ ਵਿੱਚ ਦੱਸਿਆ ਜਾਵੇ ਵੀ ਕੰਮ ਕਿਹੜੀ ਗੱਲੋਂ ਗਰੀਬ ਜਨਤਾ ਦੇ ਨਹੀਂ ਕਰਦੇ। ਆ ਕੁਝ ਦਿਨਾਂ ਵਿੱਚ ਪਹਿਲਾਂ ਜਿਹੜੀ ਆ ਸੋਨੀਆ ਮਾਨ ਸਾਡੀ ਭੈਣ ਰਾਜਸਥਾਨ ਦੀ ਹਲਕੇ ਤੋਂ ਆ, ਉਹਨਾਂ ਦੇ ਨਾਲ ਜਿਹੜੇ ਬੰਦੇ ਦੋਸ਼ੀ ਸ਼ਰੇਆਮ ਗੁੰਡਾਗਰਦੀ ਗੈਂਗਸਟਰੀ ਕਰ ਰਹੇ ਆ, ਉਹਦੀਆਂ ਜਿਹੜੀਆਂ ਸ਼ਰੇਆਮ ਉਹਨਾਂ ਦੇ ਨਾਲ ਵੀਡੀਓ ਪਾ ਰਹੇ ਆ ਉਹ ਬੰਦੇ ਜਿਹੜੇ ਆ ਕਿ ਥਾਣੇ ਲੋਪੋਕੇ ਦੇ ਵਿੱਚ ਜਿਹੜੀ ਉਹਨਾਂ ਨੇ ਗੋਲੀ ਇੱਥੇ ਚੱਲੀ ਆ ਕਹਾਲੀ ਪਿੰਡ ਦੇ ਵਿੱਚ, ਉਹ ਭੈਣ ਸੋਨੀਆ ਨਾਲ ਚੌਵੀ ਘੰਟੇ ਬੰਦੇ ਰਹਿੰਦੇ ਨੇ, ਪਰ ਸੋਨੀਆ ਮਾਨ ਨੇ ਇੰਨੀ ਜ਼ਿਆਦਾ ਹਲਾਸ਼ੇਰੀ ਦਿੱਤੀ ਆ ਕਿ ਲਾਗੇ ਲਾਗੇ ਪਿੰਡ ਜਿਹੜੇ ਥਾਣੇ ਦੇ ਲੋਪੋਕੇ ਦੇ ਆ, ਪਿੰਡ ਠੱਠੇ ਵਿੱਚ ਵੀ ਮੁੰਡਾ ਮਾਰਿਆ ਗਿਆ ਗੋਲੀ ਮਾਰ ਕੇ, ਉਹ ਤੋਂ ਥੋੜੇ ਦਿਨਾਂ ਬਾਅਦ ਹੀ ਫਿਰ ਕਹਾਲੀ ਦੇ ਵਿੱਚ ਗੋਲੀ ਚੱਲ ਗਈ। ਇੰਨਾ ਜ਼ਿਆਦਾ ਨੇ ਆਮ ਸਰਕਾਰ ਨੇ ਜਿਹੜਾ ਵਾ ਇੱਥੇ ਗਦਰ ਮਚਾ ਸਕਿਆ ਵਾ ਕਿ ਕੋਈ ਬੰਦਾ ਵੀ ਸੁਰੱਖਿਅਤ ਨਹੀਂ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਮੇਰਾ ਨਾਂ ਜੀ ਤੀਰਥ ਸਿੰਘ ਕੁਹਾਲੀ, ਸ੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਨਾਲ ਪੰਜਾਬ ਰਾਜ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਹੈ ਜੀ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਪੰਦਰਾਂ ਤਰੀਕ ਦਾ ਡੀਆਈਜੀ ਬਾਰਡਰ ਰੇਂਜ ਸਾਹਿਬ ਦੇ ਦਫ਼ਤਰ ਦੇ ਘਿਰਾਓ ਦਾ ਜਿਹੜਾ ਐਲਾਨ ਕੀਤਾ ਸੀ, ਡੀਆਈਜੀ ਸਾਹਿਬ ਨੇ ਆਪਣੇ ਨਾਲ ਐਸਐਸਪੀ ਤੇ ਨਾਲ ਦਿਹਾਤੀ ਦੇ ਐਸਐਸਪੀ ਨੂੰ, ਨਾਲ ਸ਼ਹਿਰੀ ਦੇ ਐਸਐਸਪੀ ਨੂੰ ਬਿਠਾ ਕੇ ਤੇ ਜਿਹੜੇ ਸਾਡੇ ਪੈਂਡਿੰਗ ਪਏ ਮਸਲੇ ਆ, ਉਹਨਾਂ ਤੇ ਸਾਰੀ ਜਿਹੜੀ ਹਦਾਇਤ ਉਹਨੇ ਵੱਡੇ ਪੱਧਰ ਤੇ ਸਖਤੀ ਦੇ ਨਾਲ ਕੀਤੀ ਹੈ। ਸੋ ਅਸੀਂ ਆਸ ਕਰਦੇ ਹਾਂ ਵੀ ਜਿਹੜੇ ਐਸਐਸਪੀ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਮਸਲੇ ਜਿਹੜੇ ਆ, ਇਹਨਾਂ ਨੂੰ ਤੁਰੰਤ ਜਿਹੜਾ ਉਹ ਹੱਲ ਕਰਵਾਇਆ ਜਾਵੇ। ਨਹੀਂ ਹੱਲ ਕਰਵਾਇਆ ਜਾਵੇਗਾ ਤੇ ਮਸਲਾ ਫਿਰ ਜਿਉਂ ਦਾ ਤਿਉਂ ਆ, ਫਿਰ ਸਾਨੂੰ ਕੋਈ ਨਾ ਕੋਈ ਮਜਬੂਰੀ ਵਸ ਫਿਰ ਅਗਲਾ ਐਕਸ਼ਨ ਜਿਹੜਾ ਵਾ ਉਹ ਜਿਵੇਂ ਸਾਡੇ ਸਤਿਕਾਰਯੋਗ ਵੀਰ ਜੀ ਗੱਬਰ ਜੀ ਨੇ ਕਹਿ ਦਿੱਤਾ ਏ ਕਿ ਸਾਨੂੰ ਫਿਰ ਚੰਡੀਗੜ੍ਹ ਦਾ ਰੁਖ ਕਰਨਾ ਪਵੇਗਾ। ਪਰ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਦੇ ਤੇ ਵਿਚਾਰ ਕਰਾਂਗੇ ਮੁੜ ਕੇ ਵੀ ਇਹਦਾ ਅਗਲਾ ਜਿਹੜਾ ਐਕਸ਼ਨ ਹੈ ਉਹ ਕਿੱਦਾਂ ਦਾ ਹੋਵੇਗਾ ਤੇ ਕਿੱਥੇ ਹੋਵੇਗਾ। ਫਿਰ ਸਾਨੂੰ ਮਜਬੂਰੀ ਬਸ ਕੋਈ ਵੱਡਾ ਫੈਸਲਾ ਲੈਣਾ ਪਵੇਗਾ। ਅਸੀਂ ਆਸ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਡੀਆਈਜੀ ਸਾਹਿਬ ਨੇ ਜਿਹੜੇ ਅੱਜ ਹੁਕਮ ਕੀਤੇ ਆ, ਉਹਨਾਂ ਹੁਕਮਾਂ ਦੀ ਇਨ ਬਿਨ ਐਸਐਸਪੀ ਸਾਹਿਬ ਪਾਲਣਾ ਕਰਨ ਤੇ ਐਸਐਸਪੀ ਨੂੰ ਜਿਹੜੇ ਆਰਡਰ ਕੀਤੇ ਗਏ ਆ, ਉਹ ਥਾਣਿਆਂ ਨਾਲ, ਚੌਂਕੀਆਂ ਨਾਲ ਸੰਬੰਧਿਤ ਨੇ ਤੇ ਉਹ ਤੁਰੰਤ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ। ਸੋ ਸਾਡੀ ਤੇ ਇਹੀ ਬੇਨਤੀ ਹੈ ਕਿ ਇਹ ਜਿਹੜੇ ਮਸਲੇ ਆ ਸਾਡੇ ਬੜੇ ਜੈਨੂਅਨ ਆ, ਕੋਈ ਗਲਤ ਮਸਲਾ ਲੈ ਕੇ ਹੀ ਪ੍ਰਸ਼ਾਸਨ ਦੇ ਕੋਲ ਨਹੀਂ ਆਉਂਦੇ। ਜਿੱਥੇ ਸਾਡੇ ਨਾਲ ਵਧੀਕੀ ਹੁੰਦੀ ਆ, ਸਾਡੇ ਨਾਲ ਅਤਿਆਚਾਰ ਹੁੰਦਾ ਹੈ, ਗਰੀਬ ਮਾਰ ਹੁੰਦੀ ਹੈ, ਅਸੀਂ ਤਾਂ ਹੀ ਇਹ ਮਸਲੇ ਲੈ ਕੇ ਇੱਥੇ ਆਉਂਦੇ ਆ। ਨਹੀਂ ਤੇ ਸਾਨੂੰ ਕੋਈ ਇਦਾਂ ਦਾ ਸ਼ੌਂਕ ਨਹੀਂ ਹੈ ਵੀ ਅਸੀਂ ਵਿਹਲੇ ਆ ਕਿਤੇ ਵੀ ਅਸੀਂ ਆਏ ਦਿਨ ਸੜਕਾਂ ਮੱਲ ਕੇ ਤੇ ਆਮ ਪਬਲਿਕ ਨੂੰ ਪਰੇਸ਼ਾਨ ਕਰੀਏ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਅਗਾੜੀ ਕਿ ਤੁਹਾਨੂੰ ਹੁਕਮ ਜਿਹੜੇ ਆ ਡੀਆਈਜੀ ਨੇ ਕਰ ਦਿੱਤੇ ਆ ਤੇ ਜਿਹੜਾ ਥੱਲੜਾ ਲਾਣਾ ਬਾਣਾ ਆ ਉਹ ਇਹਨੂੰ ਪੂਰਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਇਹਨਾਂ ਵੱਲੋਂ ਕੀ ਮੰਗਾਂ ਕੀ?
ਆ ਜਿਹੜੇ ਆਪਣੇ ਗੱਬਰ ਜੀ ਤੇ ਸਾ ਜੋਗਾ ਸਿੰਘ ਜੀ ਵਡਾਲਾ ਜੀ ਵੱਲੋਂ ਸਾਰੇ ਨਾਲ ਫੜੀ ਰੇਹੜੀ ਜਿਹੜੀ ਆ ਮੋਟਰਸਾਈਕਲ ਤੇ ਜਿਹੜੇ ਜਿਹੜਾ ਟੈਂਪਰੇਰੀ ਚੱਲ ਜਿਹਦਾ ਕਿ ਹਾਈ ਕੋਰਟ ਕੇਸ ਚੱਲਦਾ ਸੀ, ਉਹਦੇ ਸਬੰਧ ਵਿੱਚ ਤੇ ਸਾਰੀਆਂ ਮੰਗਾਂ ਨੂੰ ਲੈ ਕੇ ਡੀਆਈ ਸਾਹਿਬ ਨਾਲ ਮੀਟਿੰਗ ਹੋਈ ਸੀ। ਡੀਆਈ ਸਾਹਿਬ ਨੇ ਜਿਹੜੀਆਂ ਜਿੰਨੀਆਂ ਮੰਗਾਂ ਨੇ, ਖਾਸ ਕਰਕੇ ਇੱਕ ਕੁਹਾਲੀ ਕੇਸ ਆ, ਹੋਰ ਕੇਸਾਂ ਤੇ ਸਾਰਿਆਂ ਨੇ ਬੜੀ ਗੰਭੀਰਤਾ ਨਾਲ ਲਿਆ ਔਰ ਉਹਨਾਂ ਨੂੰ ਸਾਰਿਆਂ ਨੂੰ ਜਲਦੀ ਜਿਹੜਾ ਹੱਲ ਕਰਨ ਦਾ ਜਿਹੜਾ ਵਿਸ਼ਵਾਸ ਦਵਾਇਆ ਵਾ। ਔਰ ਜਿਹੜੇ ਟੈਂਪਰੇਰੀ ਰੇਹੜੀਆਂ ਨੇ ਜਿਹੜੀਆਂ ਮੋਟਰਸਾਈਕਲ ਦੀਆਂ, ਇਹਦਾ ਸਤਾਰਾਂ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਕੇਸ ਲੱਗਾ, ਜਿੱਥੇ ਇਹਨਾਂ ਦੀ ਵੀ ਜਿਹੜੀ ਆ ਐਪਲੀਕੇਸ਼ਨ ਐਕਸੈਪਟ ਹੋਈ ਆ। ਉੱਥੇ ਸਤਾਰਾਂ ਤਰੀਕ ਨੂੰ ਜਿਹੜਾ ਵਾ ਆਸ ਹੈ ਕਿ ਵਧੀਆ ਫੈਸਲਾ ਆ ਜਾਏਗਾ।
ਸਰ, ਇਹਨਾਂ ਦਾ ਚਲਾਨ ਕੀਤੇ ਜਾ ਰਹੇ, ਉਹ ਉਹ- ਉਹ ਤੱਕ ਹੋਲਡ ਰੱਖੇ ਜਾਣਗੇ ਜਾਂ ਲੱਗ
ਨਹੀਂ, ਵੇਖੋ, ਜਿਹੜੇ ਚਲਾਨ ਜਿਹੜੇ ਪਹਿਲਾਂ ਹੋਏ ਆ, ਹੁਣ ਤਾਂ ਲਗਭਗ ਜਿਹੜੇ ਨਵੇਂ ਨਹੀਂ, ਪਹਿਲਾਂ ਜਿਹੜੇ ਹੋਏ ਉਹ ਹੋਏ ਨੇ। ਉਸ ਤੋਂ ਬਾਅਦ ਹੁਣ ਹਾਈ ਕੋਰਟ ਇਹਨਾਂ ਦੀ ਐਪਲੀਕੇਸ਼ਨ ਐਕਸੈਪਟ ਹੋ ਗਈ ਇਹਨਾਂ ਦਾ।
ਠੀਕ ਹੈ।